ਅੱਖਾਂ ਤੋਂ ਬਲਾਈਂਡ ਆ ਸੇਵਕ, ਦੀਂਹਦਾ ਨਹੀਂ ਸੇਵਕ ਨੂੰ। ਬੜਾ ਕਾਮਾ ਸੀ, ਬੜਾ ਮਿਹਨਤੀ ਸੀ, ਵਿਆਹ ਹੋਇਆ ਸੀ, ਬੇਟਾ ਸੀ ਇੱਕ। ਬਸ ਕੁਝ ਕਰਮਾਂ ਦਾ ਕਹਿ ਦਈਏ, ਘਰ ਵਾਲੀ ਨੇ ਡਿਸੀਜਨ ਲੈ ਲਿਆ, ਘਰ ਵਾਲੀ ਨੇ ਫੈਸਲਾ ਲੈ ਲਿਆ ਇਹਨੂੰ ਛੱਡਣ ਦਾ, ਤੇ ਇਹ ਸੇਵਕ ਬਸ ਉਹ ਗੱਲ ਦਿਲ ਤੇ ਲਾ ਗਿਆ। ਦਿਨ ਰਾਤ ਰੋਈ ਜਾਣਾ, ਹੌਲੀ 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 ਅੱਖਾਂ ਤੋਂ ਅੰਨ੍ਹਾ ਹੋ ਗਿਆ। ਚਲੋ ਤਲਾਕ ਮਾਂ-ਬਾਪ ਦਾ ਹੁੰਦਾ, ਬੱਚਿਆਂ ਦਾ ਕਾਹਦਾ ਤਲਾਕ ਹੁੰਦਾ। ਅੱਜ ਵੀ ਜੇ ਸੇਵਕ ਦਾ ਪੁੱਤ ਸੇਵਕ ਕੋਲੇ ਆ ਜਾਏ, ਵਿਚਾਰੇ ਨੂੰ ਇਸ ਉਮਰ 'ਚ ਸਹਾਰਾ ਮਿਲ ਜੇ। ਵੀ ਇਸ ਅੱਖਾਂ ਤੋਂ ਅੰਨੇ ਦੀ 1500 ਰੁਪਏ ਮਹੀਨੇ ਦੀ ਪੈਨਸ਼ਨ ਆਉਂਦੀ ਜਿਹੜੀ, ਉਹ ਵੀ ਕਢਾ ਲੈਂਦੇ ਨੇ ਭਰਾ। ਅੱਜ ਵੀ ਕਹਿੰਦੇ 3000 ਰੁਪਏ ਕਢਾ ਕੇ ਉਹਨਾਂ ਨੇ ਇਹਨੂੰ ਆਉਣ ਲੱਗੇ ਵਿਹਲਾ ਕਰਕੇ ਭੇਜਿਆ। ਡਾਕਟਰਾਂ ਨੇ ਦੱਸਿਆ ਸੀ ਵੀ ਪਿੱਛੋਂ ਨਿਗਾਹ ਕਮਜ਼ੋਰ ਆ। ਉਦੋਂ ਮੁੜ ਕੇ ਪਰਿਵਾਰ ਨੇ, ਭਰਾ ਨੇ ਜਾਂ ਕਿਸੇ ਨੇ ਵੀ ਮੂਹਰੇ ਹੋ ਕੇ ਸੇਵਾ ਨਹੀਂ ਫੜੀ। ਇਹ ਕਿਸੇ ਨੇ ਵੀ ਇਹ ਨਹੀਂ ਦੇਖਿਆ ਵੀ ਸੇਵਕ ਨੂੰ ਦੁਬਾਰਾ ਚੈੱਕ ਕਰਾ ਲਈਏ। ਸੇਵਕ ਸਿਉਂ ਰੋ ਜ਼ਰੂਰ ਰਿਹਾ ਮਨ ਤੋਂ, ਪਰ ਅੱਖਾਂ ਦਾ ਪਾਣੀ ਸੁੱਕਿਆ ਪਿਆ ਬਾਈ।
ਹੁਣ ਨਾ ਰੋ।
ਜਿਹੜਾ ਸਾਰੇ ਰੰਗ ਮਾਣਦਾ ਸੀ ਦੁਨੀਆ ਦੇ, ਜ਼ਿੰਦਗੀ ਦੇ, ਤੇ ਅੱਜ ਸਿਰਫ ਕਾਲਾ, ਸਿਰਫ ਕਾਲਾ ਹੀ ਨਜ਼ਰ ਆ ਰਿਹਾ ਚਾਰੇ ਪਾਸੇ। ਤੇ ਜਿਨ੍ਹਾਂ ਦੀ ਖਾਤਰ ਕੰਮਕਾਰ ਕੀਤਾ, ਮਿਹਨਤਾਂ ਕੀਤੀਆਂ, ਉਹਨਾਂ ਦੀ ਆਵਾਜ਼ ਸੁਣਨ ਨੂੰ ਵੀ ਤਰਸ ਜਾਂਦਾ ਕਿਸੇ। ਬਾਈ, ਕੀ ਨਾਂ ਤੇਰਾ?
ਸੇਵਕ ਆ ਜੀ।
ਸੇਵਕਾ, ਕਿਵੇਂ ਆ?
ਠੀਕ ਹੈ ਜੀ।
ਆ ਕਿੰਨੀਆਂ ਉਂਗਲਾਂ ਵਾ?
ਹਾਂਜੀ।
ਆ ਮੇਰੀਆਂ ਉਂਗਲਾਂ ਦੀਂਦੀਆਂ ਤੈਨੂੰ? ਮੇਰਾ ਹੱਥ ਦੀਂਦਾ?
ਨਹੀਂ ਆਈ। ਨਹੀਂ।
ਐ ਕੁਛ ਵੀ ਨਹੀਂ ਦੀਂਦਾ?
ਨਹੀਂ ਨਹੀਂ।
ਅੱਛਾ,
ਇਹ ਆਇਆ ਹੈ ਕੌਣ ਉਹ ਹੈ।
ਹਿਲਦਾ ਕੁਛ?
ਹਾਂ, ਆਇਆ ਹੈ।
ਲਾਈਟ ਦਿੰਦੀ ਹੈ ਕੋਈ ਤੈਨੂੰ? ਲਾਈਟ, ਚਾਨਣ, ਹਨੇਰਾ?
ਮੈਂ ਨਹੀਂ ਨਹੀਂ।
ਹੁਣ ਲਾਈਟ ਪੈਂਦੀ ਹੈ ਕਿਤੇ? ਲਾਈਟ
ਆਏ ਸਾਹਮਣੇ ਨਹੀਂ ਵਾ।
ਕੀ ਦੀਂਦਾ?
ਚਿੱਟਾ ਹੈ ਨਾ ਉਹ।
ਚਿੱਟਾ ਦੀਂਦਾ ਵਾ। ਤੇ ਕਦੋਂ ਕੁ ਤੋਂ ਦਿਖਣੋਂ ਹਟਿਆ ਜੀ ਇਹਨੂੰ? ਕਿੰਨੇ ਕੁ ਸਾਲ ਹੋ ਗਏ ਇਹਨੂੰ?
ਇਹਨੂੰ ਹੋ ਗਿਆ ਜੀ 3-4 ਸਾਲ ਹੀ ਹੋ ਗਏ।
ਉਦੋਂ ਪਹਿਲਾਂ ਦਿਖਦਾ ਸੀ?
ਨਹੀਂ, ਜ਼ਿਆਦੇ ਹੋ ਗਏ ਬਾਈ,
ਜਿਆਦੇ ਹੋ ਗਏ, ਜਿਆਦੇ ਹੋ
ਜ਼ਿਆਦਾ ਹੀ ਹੋ ਗਏ ਜੀ।
10 ਸਾਲ ਦੇ ਨੇੜੇ ਹੋ ਚੱਲੇ। ਇਹਦਾ ਵਿਆਹ ਹੋਇਆ ਸੀ ਬਾਈ, ਤੈਨੂੰ ਮੈਂ ਦੱਸਦਾ, ਇਹਦਾ ਬੇਟਾ ਹੋਊਗਾ ਮੇਰੇ ਹਿਸਾਬ ਨਾਲ 17 18 ਸਾਲਾਂ ਦਾ ਹੋਇਆ ਗਿਆ ਹੋਊਗਾ, ਠੀਕ ਹੈ।
ਹਾਂ।
2017 ਤੋਂ 5 ਸਾਲਾਂ ਦਾ ਸੀ ਇਹਦਾ ਬੇਟਾ ਸੀ 17
ਇਹਦਾ ਬੇਟਾ ਵੀ ਇਹਦਾ।
ਇਹਨੂੰ ਜਿਹੜਾ ਸਾਰਾ ਰੋਗ ਲੱਗਾ ਨਾ ਬਾਈ ਜੀ, ਮੇਨ ਇਹ ਸੀ ਵਿਆਹ ਵਰਿਆ,
ਸਾਲਾਂ ਦਾ ਮਾਲੇ।
ਹੂੰ
ਇਹਦੇ ਮੁੰਡਾ ਹੋ ਗਿਆ।
ਬਾਈ ਇੰਨਾ ਕੰਮ ਕੀਤਾ ਨੇ
ਹੂੰ
ਇਹਨਾਂ ਦੋਹਾਂ ਦੇ ਘਰ ਵਾਲੀ ਦਾ ਜਾਣੀ ਕਰਦਾ ਬਹੁਤ ਸੀਗਾ ਬਾਈ ਜੀ, ਉਹ ਇਹਨੂੰ ਛੱਡ ਕੇ ਉੱਠ ਗਈ।
ਬੰਦੇ ਨੇ,
ਇਹ ਆਪਦੇ ਮੁੰਡੇ ਦੇ ਵਿਰਾਗ 'ਚ ਹੀ ਇਹਨਾਂ ਨੇ ਸਾਰਾ ਕੁਛ ਆ ਹੋ ਗਿਆ ਜੀ।
ਹੂੰ
ਇੰਨਾ ਕੰਮ ਕਰਦਾ ਬਾਈ ਇਹ, ਕਿਤੇ ਜੇ ਦਿਹਾੜੀ ਤੇ ਇਹਨੇ ਨਾ ਮਸ਼ੀਨ ਤੇ ਨਾ ਕਿਤੇ ਵੀ, ਜੇ ਸੀਜ਼ਨ ਲਾ ਕੇ ਆ ਗਿਆ ਤਾਂ ਵੀ ਦਿਹਾੜੀ ਜਾਣਾ ਜੀ, ਵਿਹਲੇ ਨੇ ਰਿਹਾ ਨਹੀਂ ਜੀ ਇੱਕ ਮਿੰਟ।
ਹੁਣ ਤਾਂ ਇਹਦਾ ਮੁੰਡਾ ਗੱਭਰੂ ਹੋ ਗਿਆ ਹੋਊ।
ਸਾਨੂੰ ਤਰਸ ਇਹੀ ਹੈ ਜੀ।
ਇਹ ਵਿਆਹ ਕਿੱਥੇ ਸੀ?
ਇਹ ਮਾਲੇ ਵਿਆਹਿਆ ਸੀਗਾ ਜੀ।
ਮੰਨ ਲਾ।
ਉੱਥੇ ਪਤਾ ਨਹੀਂ ਕਿਤੇ ਦੇ ਮੁੰਡੇ ਦਾ
ਬਹੁਤ ਬਾਈ ਅਸੀਂ ਤੀਰਥ ਨੂੰ ਮਾਲੇ ਵਾਲੇ
ਨਹੀਂ ਬਾਈ, ਗਾਂਹ ਤੋਰ ਤਾਰ ਦਿੱਤੀ ਉਹਨਾਂ ਨੇ,
ਨਹੀਂ ਮੁੰਡਾ
ਉਹ ਤੋਰਤੀ ਬਾਈ ਗਾ ਮੁੰਡਾ
ਨਾਲ ਹੀ
ਉਹ ਤੁਰਿਆ।
ਉਹ ਬੁੜੀ ਨੇ ਰੱਖ ਰੁੱਖ ਲਿਆ ਜੀ।
ਉਹ ਕਰਦੇ ਜੀ।
ਰੋ ਨਾ, ਰੋ ਨਾ ਸੇਵਕਾ, ਰੋ ਨਾ, ਰੋਣਾ ਨਹੀਂ ਬਾਈ, ਉਹ ਰੋਣਾ ਨਹੀਂ ਸੇਵਕਾ, ਹੈਂ ਉਹ ਸੇਵਕਾ ਰੋ ਨਾ ਵੀਰੇ, ਕੋਈ ਨਾ, waheguru ਮਿਹਰ ਕਰਨਗੇ ਸੱਚੇ ਪਾਤਸ਼ਾਹ।
ਚੀਜ਼ ਨੇ ਲੈ ਲਿਆ ਇਹਨੂੰ ਬਸ, ਉਹ ਚੀਜ਼ ਨੇ ਲੈ ਲਿਆ ਜੀ।
ਤਕੜਾ ਹੋ ਜਾ, ਤੇਰੀਆਂ ਅੱਖਾਂ ਤੋਂ ਤੈਨੂੰ ਦਿਖਣ ਲੱਗ ਜਾਵੇ, ਸਾਰੇ ਭੱਜੇ ਫਿਰਨਗੇ ਤੇਰੇ ਮਗਰ, ਠੀਕ ਆ? ਹਾਂ, ਕੋਈ ਨਹੀਂ।
ਇਹਦੀ ਕਿਰਪਾ ਹੋਵੇ ਉਹਦਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜ਼ਿਲ੍ਹਾ ਮੋਗਾ, ਪਿੰਡ ਦੱਧਾਹੂਰ, ਉੱਥੋਂ ਇੱਕ ਵੀਰ ਨੂੰ ਲੈ ਕੇ ਆਏ ਨੇ। ਸੇਵਕ ਸਿੰਘ ਨਾਮ ਆ, ਅੱਖਾਂ ਤੋਂ ਬਲਾਈਂਡ ਆ ਸੇਵਕ, ਦੀਂਦਾ ਨਹੀਂ ਸੇਵਕ ਨੂੰ, ਪਿਛਲੇ 5-6 ਸਾਲਾਂ ਤੋਂ ਬਲਾਈਂਡ ਆ। ਬੜਾ ਕਾਮਾ ਸੀ, ਬੜਾ ਮਿਹਨਤੀ ਸੀ, ਦਿਹਾੜੀ ਕਰਦਾ ਸੀ, ਕੰਬਾਈਨਾਂ ਤੇ ਸੀਜ਼ਨ ਲਾਉਣਾ, ਹੋਰ ਜੋ ਵੀ ਕੰਮ ਆ ਗਿਆ। ਮਜ਼ਦੂਰ ਬੰਦੇ ਲਈ ਤਾਂ ਮਜ਼ਦੂਰੀ ਹੈ, ਜਿੱਥੇ ਮਰਜ਼ੀ ਕਰ ਲੈ, ਜਿਵੇਂ ਮਰਜ਼ੀ ਕਰ ਲੈ। ਵਿਆਹ ਹੋਇਆ ਸੀ, ਬੇਟਾ ਸੀ ਇੱਕ। ਬਸ ਕੁਛ ਕਰਮਾਂ ਦਾ ਕਹਿ ਦਈਏ, ਘਰ ਵਾਲੀ ਨੇ ਡਿਸੀਜਨ ਲੈ ਲਿਆ, ਘਰ ਵਾਲੀ ਨੇ ਫੈਸਲਾ ਲੈ ਲਿਆ ਇਹਨੂੰ ਛੱਡਣ ਦਾ। ਬੱਚੇ ਨੂੰ ਵੀ ਨਾਲ ਲੈ ਗਈ। ਪ੍ਰੈਗਨੈਂਟ ਸੀ, ਇੱਕ ਬੱਚਾ ਹੋਣ ਵਾਲਾ ਸੀਗਾ ਤੇ ਇਹ ਸੇਵਕ ਬਸ ਉਹ ਗੱਲ ਦਿਲ ਤੇ ਲਾ ਗਿਆ। ਦਿਨ ਰਾਤ ਰੋਈ ਜਾਣਾ, ਉਹਨਾਂ ਦਾ ਹੀ ਝੋਰਾ ਕਰੀ ਜਾਣਾ। ਹੌਲੀ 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 ਅੱਖਾਂ ਤੋਂ ਅੰਨ੍ਹਾ ਹੋ ਗਿਆ ਸੇਵਕ ਸਿੰਘ। ਸੇਵਕ ਸਿੰਘ ਦਾ ਨਾਂ ਤਾਂ ਬਾਪੂ ਨੇ ਸੇਵਕ ਰੱਖਿਆ ਸੀ। ਸੇਵਾ ਵੀ ਬੜੀ ਕਰਦਾ ਰਿਹਾ ਬਾਪੂ ਉਹਨਾਂ ਦੀ, ਆਪਦੇ ਪਰਿਵਾਰ ਦੀ, ਆਪਣੇ ਬੱਚੇ ਦੀ ਵੀ। ਪਰ ਜਦੋਂ ਸੇਵਕ ਨੂੰ ਲੋੜ ਪਈ, ਸੇਵਕ ਦੀ ਸੇਵਾ ਕਰਨ ਵਾਲਾ ਕੋਈ ਨਹੀਂ ਸੀ। ਸੇਵਕ ਹੁਣ ਅੱਖਾਂ ਤੋਂ ਅੰਨ੍ਹਾ ਆਪਦੇ ਪਿੰਡ ਕਿਤੇ ਉਸ ਮੋੜ ਤੇ, ਕਿਤੇ ਉਸ ਗਲੀ ਦੇ ਵਿੱਚ ਬਸ ਬੈਠਾ, ਕਿਸੇ ਉਸ ਇਨਸਾਨ ਦਾ ਇੰਤਜ਼ਾਰ ਕਰਦਾ ਵੀ ਕੋਈ ਖਾਣਾ ਪਾਣੀ, ਕੋਈ ਰੋਟੀ, ਕੋਈ ਹੋਰ ਮਦਦ ਕਰੂਗਾ। ਤੇ ਅੱਜ ਇਹ ਪਿੰਡ ਦੇ ਪਤਵੰਤੇ ਸੱਜਣ ਸਾਡੇ ਕੋਲੇ ਪਹੁੰਚੇ। ਬਾਈ, ਤੁਹਾਡਾ ਕੀ ਨਾਂ?
ਮੇਰਾ ਗੁਰਦੇਵ ਸਿੰਘ ਨੰਬਰਦਾਰ ਹੈ ਜੀ।
ਨੰਬਰਦਾਰ ਸਾਹਿਬ, ਤੁਹਾਡਾ?
ਇਹ
ਅੰਮ੍ਰਿਤਪਾਲ ਸਿੰਘ ਬਾਈ।
ਅੰਮ੍ਰਿਤਪਾਲ ਸਿੰਘ, ਸੁਖਦਿਆਲ ਸਿੰਘ।
ਸੁਖਦਿਆਲ ਸਿੰਘ।
ਇਹ ਬਾਈ ਹੁਣੀ ਤਿੰਨੋਂ ਪਿੰਡੋਂ ਨੇ। ਤੇ ਇਹ ਬਾਪੂ ਜੀ ਅੱਗੇ ਆ ਜਾਓ। ਬਾਪੂ ਜੀ ਇੱਥੇ। ਤੁਹਾਡਾ ਕੀ ਨਾਮ ਬਾਪੂ ਜੀ?
ਮਲਕੀਤ ਸਿੰਘ।
ਮਲਕੀਤ ਸਿੰਘ। ਇਹ ਬਾਪੂ ਜੀ ਸੇਵਕ ਸਿੰਘ ਦੇ ਪਿਤਾ ਜੀ ਨੇ। ਪਰ ਬਾਪੂ ਕਹਿੰਦਾ ਮੇਰੇ ਕੋਲ ਵੀ ਟਾਈਮ ਨਹੀਂ, ਮੈਂ ਵੀ ਸੀਰੀ ਰਲਿਆ ਹੋਇਆ, ਮੈਂ ਰਹਿ ਨਹੀਂ ਸਕਦਾ ਨਾਲ। ਔਰ ਪਿੰਡ ਵਾਲੇ ਬਾਈ ਦੱਸਦੇ ਆ ਵੀ ਇਸ ਅੱਖਾਂ ਤੋਂ ਅੰਨੇ ਦੀ 1500 ਰੁਪਏ ਮਹੀਨੇ ਦੀ ਪੈਨਸ਼ਨ ਆਉਂਦੀ ਜਿਹੜੀ, ਉਹ ਵੀ ਕਢਾ ਲੈਂਦੇ ਨੇ ਭਰਾ। ਅੱਜ ਵੀ ਕਹਿੰਦੇ 3000 ਰੁਪਏ ਕਢਾ ਕੇ ਉਹਨਾਂ ਨੇ ਇਹਨੂੰ ਆਉਣ ਲੱਗੇ ਵਿਹਲਾ ਕਰਕੇ ਭੇਜਿਆ। ਪਰ ਸੇਵਕ ਸਿੰਘ ਦੀਆਂ ਅੱਖਾਂ ਇੱਕ ਵਾਰੀ ਪਿੰਡ ਵਾਲੇ ਰਲ ਕੇ ਚੰਡੀਗੜ੍ਹ ਲੈ ਕੇ ਗਏ, ਚੈੱਕਅਪ ਵੀ ਕਰਾਇਆ। ਉਦੋਂ ਡਾਕਟਰਾਂ ਨੇ ਦੱਸਿਆ ਸੀ ਵੀ ਪਿੱਛੋਂ ਨਿਗਾਹ ਕਮਜ਼ੋਰ ਆ। ਉਦੋਂ ਮੁੜ ਕੇ ਪਰਿਵਾਰ ਨੇ, ਭਰਾ ਨੇ ਜਾਂ ਕਿਸੇ ਨੇ ਵੀ, ਨਾਨਕਿਆਂ, ਦਾਦਕਿਆਂ, ਮਾਮੇ ਮਾਸੀਆਂ ਦੇ ਧੀਆਂ ਪੁੱਤ, ਕਿੱਡਾ ਵੱਡਾ ਸਾਡਾ ਕੁਨਬਾ ਹੁੰਦਾ, ਕਿਸੇ ਨੇ ਵੀ ਮੂਹਰੇ ਹੋ ਕੇ ਸੇਵਾ ਨਹੀਂ ਫੜੀ। ਇਹ ਕਿਸੇ ਨੇ ਵੀ ਇਹ ਨਹੀਂ ਦੇਖਿਆ ਵੀ ਸੇਵਕ ਨੂੰ ਦੁਬਾਰਾ ਚੈੱਕ ਕਰਾ ਲਈਏ, ਕਿਉਂਕਿ ਬੜੀਆਂ ਨਵੀਆਂ ਨਵੀਆਂ ਖੋਜਾਂ ਹੁੰਦੀਆਂ ਅੱਖਾਂ ਦੀਆਂ। ਆਪਰੇਸ਼ਨ ਜਿਹੜਾ ਅੱਜ ਤੋਂ 5 ਸਾਲ ਪਹਿਲਾਂ ਹੁੰਦਾ ਸੀਗਾ, ਅੱਜ ਰੋਬੋਟ ਮਸ਼ੀਨੀ ਯੁੱਗ ਆ, ਅੱਜ AI ਦਾ ਯੁੱਗ ਆ, ਅੱਜ ਹੋਰ ਤਰੀਕੇ ਨਾਲ ਟੈਕਨੋਲੋਜੀ ਨਾਲ ਕੰਮ ਹੋ ਰਿਹਾ। ਸ਼ਾਇਦ ਅੱਜ ਕੋਈ ਸੇਵਕ ਦੀ ਅੱਖ ਬਣਨ ਦਾ ਚਾਂਸ ਬਣ ਜਾਂਦਾ।
ਪਰ ਗੱਲ ਤਾਂ ਇਹ ਆ ਵੀ ਜੰਮਣ ਵਾਲਾ ਬਾਪੂ ਕਹਿੰਦਾ ਮੇਰੇ ਕੋਲ ਵੀ ਟਾਈਮ ਹੈ ਨਹੀਂ, ਬਾਕੀ ਨਾਲ ਦੇ ਜੰਮੇ ਤਾਂ ਕਿਹੜੇ ਪੁੱਛਦੇ ਆ। ਤੇ ਇੱਥੇ ਸ਼ੁਕਰਾਨਾ ਇਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਠੰਡ ਦੇ ਵਿੱਚ ਉੱਥੇ ਮੋੜ ਤੇ ਬੈਠੇ ਨੂੰ, ਠੁਰ-ਠੁਰ ਕਰਦੇ ਨੂੰ, ਕੰਬਦੇ ਨੂੰ ਗੁਰਸੇਵਕ ਸਿੰਘ ਨੂੰ ਅੱਜ ਇੱਥੇ ਲੈ ਕੇ ਆਂਦਾ। ਅੱਜ ਸੇਵਕ ਸਿੰਘ ਦੇ ਕੱਪੜੇ ਲੀੜੇ ਦੇਖ ਕੇ ਸ਼ਾਇਦ ਤੁਹਾਨੂੰ ਲੱਗਦਾ ਹੋਊ, ਪਰ ਜਿਹੜੇ ਇਹ ਕੱਪੜੇ ਪਾਏ ਆ ਇਹ ਵੀ ਬਾਈਆਂ ਨੇ ਨਵਾ ਧਵਾ ਕੇ ਸਾਫ਼ ਸੁਥਰੇ ਕੱਪੜੇ ਪਵਾ ਕੇ ਲਿਆਂਦਾ ਇੱਥੇ। ਤੇ ਨਹੀਂ ਤਾਂ ਜਿਹੜੀ ਉੱਥੇ ਹਾਲਤ ਸੀ ਸੇਵਕ ਦੀ, ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਅਸੀਂ ਬਾਈ ਹੁਣਾਂ ਨੂੰ ਕਹਿੰਦੇ ਸੀਗੇ, ਕਿਉਂਕਿ ਨੰਬਰਦਾਰ ਸਾਹਿਬ ਸਾਡੇ ਕੋਲੇ ਅੱਜ ਤੋਂ 3-4 ਮਹੀਨੇ ਪਹਿਲਾਂ ਆਏ ਸੀ ਵਿਜ਼ਿਟ ਕਰਨ ਇੱਥੇ, ਇਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਇੱਦਾਂ ਇੱਕ ਬੰਦਾ, ਤਾਂ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਕੋਈ ਗੱਲ ਨਹੀਂ, ਵੀ ਸਾਨੂੰ ਤੁਸੀਂ ਵੀਡੀਓ ਬਣਾ ਕੇ ਭੇਜਿਓ, ਫਿਰ ਆਪਾਂ ਦੇਖ ਲਾਂਗੇ, ਜਾਂ ਤੁਸੀਂ ਛੱਡ ਦਿਓ ਜਾਂ ਅਸੀਂ ਲੈ ਆਵਾਂਗੇ। ਤੇ ਅੱਜ ਇਹ ਵੀਰੇ ਉਹਨਾਂ ਨੇ, ਇਹਨਾਂ ਦੇ ਮਨ ਦੇ ਵਿੱਚ ਇਹ ਭਾਵਨਾ ਹੋਈ ਵੀ ਇਹ ਠੰਡ 'ਚ ਬੈਠਾ ਤੇ ਚੱਕ ਕੇ ਇੱਥੇ ਲੈ ਆਏ।
ਪਾਪਾ ਪਾਣੀ ਨਹੀਂ ਆ।
ਬਾਈ ਉਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਸੀ ਵੀ ਜੇ ਸਾਡੇ ਨਾਲ ਤੁਸੀਂ ਜਾਣਕਾਰੀ ਸਾਂਝੀ ਕਰਦੇ, ਚਲੋ ਵੀਡੀਓ ਵਗੈਰਾ ਬਣਾਉਂਦੇ, ਕਿਉਂਕਿ ਸਾਡਾ ਮਕਸਦ ਹੁੰਦਾ ਸਮਾਜ ਨੂੰ ਜਾਗਰੂਕ ਕਰਨਾ, ਲੋਕਾਂ ਨੂੰ ਪਤਾ ਲੱਗੇ ਵੀ ਅੱਜ ਦਾ ਇਨਸਾਨ ਕਿੰਨਾ ਸੈਲਫਿਸ਼ ਹੋ ਗਿਆ, ਕਿੰਨਾ ਲਾਲਚੀ ਹੋ ਗਿਆ, ਕਿੰਨਾ ਖੁਦਗਰਜ ਹੋ ਗਿਆ, ਵੀ ਉਹਨੂੰ ਸਿਰਫ ਆਪਣੇ ਆਪ ਤੋਂ।
ਇੱਕ ਮਿੰਟ।
ਲੈ ਸੇਵਕਾ ਪਾਣੀ ਫੜ ਲੈ ਪਾਣੀ, ਤੇ ਆਪਣੇ ਆਪ ਤੋਂ ਬਿਨਾਂ ਕੁਝ ਦਿਖਦਾ ਹੀ ਨਹੀਂ ਬਸ।
ਪਾਣੀ ਫੜ ਤੂੰ, ਉਹ ਪਿਆ ਪਾਣੀ।
ਪੀ ਲੈਣਾ ਨਹੀਂ ਆ, ਪੀ ਲਾ।
ਇਹ ਆਏ ਨਹੀਂ ਨਾ ਵਿਚਾਰਾ ਡੋਲ ਲੈਂਦਾ। ਅੱਗੇ ਕੱਲ ਵੇਖ ਹੀ ਆਏ ਅਸੀਂ ਯਾਰ, ਤੁਸੀਂ ਤਾਂ ਅਸੀਂ ਤਰਲਾ ਕਾਹਤੋਂ ਮਾਰਿਆ
ਤੂੰ ਆ ਜਾ।
ਬਾਈ ਇਹ ਯਾਰ ਘਰੇ ਨੂੰ ਕੋਈ ਪਾਣੀ ਨਿਕਲਣਾ, ਬੋਤਲ ਨੂੰ ਜਗਾਲ ਜਰ ਲੱਗਾ ਪਿਆ ਜੀ।
ਬਾਈ, ਆਪਣੀ ਮੋਟਰ ਤੇ ਬੈਠਾ ਰਹਿਣਾ ਯਾਰ।
ਤੂੰ ਆਪਦੇ ਮਨ ਨੂੰ ਮਰਾ ਗਿਆ ਤਾਂ ਅਸੀਂ ਲੈ ਕੇ ਆਏ ਵੀਰੇ ਜੀ।
ਆਹ ਦੁੱਖ ਇਸ ਗੱਲ ਦਾ ਯਾਰ ਵੀ ਮਾਨਸ ਦੇ ਹੋ ਕੇ ਵੀ ਯਾਰ।
ਹਰੀ ਬੋਤਲ ਹੋਈ ਪਈ ਆ ਜੀ, ਬੋਤਲ ਪਾਣੀ ਜਿਹੜੀ ਨਾ ਹਰੀ ਹੋਈ ਪਈ ਆ, ਉਹ ਜਦੋਂ ਉਹਦਾ ਹੱਥ ਲੱਗ
ਹਾਂ, ਜਿਹਦੇ 'ਚ ਪਾਣੀ ਪੀਂਦਾ ਸੀ।
ਹਾਂਜੀ,
ਜੀ, ਜਿਹਦਾ ਹੱਥ ਲੱਗ ਜਾਂਦਾ ਤਾਂ ਪੀ ਲੈਂਦਾ, ਥੱਲੇ ਮੰਜੇ ਨੂੰ ਡਿੱਗ ਪੈਂਦਾ, ਪਈ ਰਹਿੰਦੀ ਹੈ।
ਤੇ ਆ ਤਾਜ਼ਾ ਬਾਈ ਦਾ ਜਿਹੜਾ ਗੂਠਾ ਨੀਲਾ ਕਰਤਾ ਕੀਤਾ ਅੱਜ ਸਵੇਰੇ ਸਵੇਰੇ ਬੈਂਕ 'ਚ, ਉਹ 1500 ਰੁਪਈਆ ਪੈਨਸ਼ਨ ਜਿਹੜੀ ਸਰਕਾਰ ਵੱਲੋਂ ਦਿੱਤੀ ਜਾਂਦੀ ਆ,
3000 ਰੁਪਈਆ।
3000 ਰੁਪਏ ਜੀ।
3000 ਬਣ ਗਿਆ 2 ਮਹੀਨਿਆਂ ਦਾ, ਹਨਾ।
ਹਾਂ, ਬਣਾ ਕੇ ਰੱਖ ਲਈ ਉਹਨੂੰ।
ਹਾਂਜੀ, 2 ਮਹੀਨੇ ਦੇ।
ਪਰ ਬਾਪੂ ਤੂੰ ਤਾਂ ਇਹਦੇ ਕੋਲ ਰੁਕ ਜਾ, ਦੇਖ ਰੁਕਣ ਦਾ ਕਾਰਨ ਕੀ ਹੈ, ਮੇਰੀ ਸੁਣੀ ਗੱਲ ਮਾੜੀ ਜੀ।
ਰੁਕ ਜਾ ਯਾਰ ਭਾਊ,
ਹਾਂਜੀ,
ਇੱਕ ਤਾਂ ਇਹ ਆ ਵੀ ਇਹਦੇ ਹੁਣ 2-4 ਦਿਨਾਂ ਦੇ ਵਿੱਚ ਚੈੱਕਅਪ ਹੋਣਗੇ ਅੱਖਾਂ ਦੇ, ਆਪਾਂ ਡਾਕਟਰ ਕੋਲੇ ਭੇਜਾਂਗੇ, ਹਨਾ।
ਠੀਕ।
ਤੁਸੀਂ ਡਾਕਟਰ ਨੂੰ ਦੱਸ ਸਕਦੇ ਹੋ ਵੀ ਕੀ ਹੋਇਆ ਸੀ, ਕਿਵੇਂ ਹੋਇਆ ਸੀ। ਹੁਣ ਸਾਨੂੰ ਤਾਂ ਬਾਪੂ, ਸਾਨੂੰ ਤਾਂ ਇਹਦੇ ਬਾਰੇ, ਹਾਂ
ਐਂ ਤਾਂ ਜੀ ਮੈਂ ਰੁਕ ਸਕਦਾ ਜੀ, 2-4 ਦਿਨ ਛੱਡ ਕੇ 10 ਦਿਨ ਰੁਕ ਸਕਦਾ।
ਹਾਂ,
ਬਸ ਠੀਕ ਹੈ,
ਤੂੰ ਇਹਦੇ ਨਾਲ ਰੁਕ ਥੋੜੇ ਕੁ
ਪਰ ਉਹ
ਰੁਕ ਜੂ ਫਿਰ।
ਦਿਨ, ਆਪਾਂ waheguru ਕਿਰਪਾ ਕਰਨ, ਹੋ ਸਕਦਾ ਇਹਦੀ ਅੱਖ ਹੀ ਬਣ ਜੇ।
waheguru.
ਜੇ ਇਹਦੀ ਅੱਖ ਬਣ ਗਈ, ਆਪਰੇਸ਼ਨ ਨੂੰ ਡਾਕਟਰਾਂ ਨੇ ਹਾਮੀ ਭਰਤੀ, ਫਿਰ ਤੇਰੀ ਲੋੜ ਸਾਨੂੰ ਥੋੜੀ ਪਊ, ਕਿਉਂਕਿ ਫਿਰ ਮਹੀਨਾ ਕੁ ਇਹਦੀ ਰਾਖੀ ਕਰਨੀ ਪੈਣੀ ਹੈ ਵੀ ਅੱਖ ਮਲ ਮੁਲ ਨਾ ਲਵੇ ਕਿਤੇ, ਇਹ ਹੱਥ ਨਾ ਲਾ ਲਵੇ ਅੱਖ ਨੂੰ।
ਹਾਂਜੀ, ਠੀਕ ਹੈ, ਠੀਕ ਆ ਜੀ।
ਤੇ ਬਾਪੂ ਤੇਰਾ ਪੁੱਤ ਆ, ਮੇਰੀ ਬੇਨਤੀ ਹੋਈ ਆ ਥੋੜੀ ਜਿਹੀ, ਦੇਖੋ ਇਹਨਾਂ ਦੇ ਮਨ 'ਚ ਜੇ ਇਹ ਪੈਦਾ ਹੋਈ ਭਾਵਨਾ, ਰੋ ਨਾ ਸੇਵਕਾ, ਹੁਣ ਨਹੀਂ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਹੁਣ ਨਾ ਰੋ, ਹੁਣ ਤਾਂ ਆਪਾਂ ਘਰੇ ਆ ਗਏ ਰੱਬ ਦੇ।
ਰੋਣਾ।
ਹੁਣ ਕੌਣ ਨਾ ਟੈਨਸ਼ਨ ਲੈ, ਤੇ ਨਿਗਾਹ ਬਣ ਜੂਗੀ ਹੁਣ ਇੱਥੇ।
ਹੁਣ ਨਾ ਰੋ ਮੇਰਾ ਵੀਰਾ ਬਣ ਕੇ, ਹੁਣ ਨਾ ਰੋ।
ਸੇਵਕ ਸਿਉਂ ਰੋ ਜ਼ਰੂਰ ਰਿਹਾ ਮਨ ਤੋਂ, ਪਰ ਅੱਖਾਂ ਦਾ ਪਾਣੀ ਸੁੱਕਿਆ ਪਿਆ ਬਾਈ ਦੇ, ਕਿਉਂਕਿ ਉਹ ਪੁੱਤ ਜਿਹੜਾ ਅੱਜ ਗੱਭਰੂ ਹੋ ਗਿਆ 18-19 ਸਾਲ ਦਾ, ਜੇ ਅੱਜ ਹੁੰਦਾ ਸੇਵਕ ਦੇ ਬਰਾਬਰ ਦਾ।
ਬਾਈ 17 ਚ 5 ਸਾਲਾਂ ਦਾ ਸੀ ਉਹ, ਤੁਸੀਂ ਗਿਣ ਲਓ।
2017 ਚ 5 ਸਾਲਾਂ ਦਾ ਸੀ, ਹਨਾ?
ਹਾਂ ਬਾਈ, ਤੇ ਜਦੋਂ ਪੰਚਾਇਤ ਆਪਦੀ ਅਜੀਬ ਸਰਪੰਚ ਸੀ ਮੈਂ
ਤੇ ਅੱਜ
ਉਹੀ ਹੋ ਗਿਆ, 11 12 ਦਾ ਹੋ ਗਿਆ।
ਉਦੋਂ।
8 ਸਾਲ, ਹਨਾ, ਗੱਭਰੂ ਹੋ ਗਿਆ ਬਾਈ,
ਮੈਂ ਬਾਹਰ ਕਿਉਂ ਸੁਣਾਉਂਦਾ ਵੀ
ਹਾਂ, 11 12 ਸਾਲ ਦਾ ਹੋ ਗਿਆ।
ਗੱਭਰੂ ਹੋ ਗਿਆ।
ਬਹੁਤ ਵਰਾਗ ਜੀ, ਉਹ ਆਖੇ ਨਹੀਂ ਲੱਗੀ, ਉਹ ਆਈ ਨਹੀਂ। ਇਹ ਇਕੱਲਾ ਉਹਦਾ ਜਵਾਕ ਹੀ ਮੰਗਦਾ ਸੀ। ਮੈਨੂੰ
ਇਹ
ਵੀ ਮੈਨੂੰ ਬੱਚਾ ਦੇ ਦੇ।
ਕਹਿੰਦਾ ਮੇਰਾ ਬੱਚਾ ਦੇ ਦਿਓ ਮੈਨੂੰ ਮੁੰਡਾ।
ਆਂਦਾ ਜੀ ਜਵਾਕ ਦੇ ਦੇ ਬਾਈ, ਮੇਰੀਆਂ ਬਹੁਤ ਮਿੰਨਤਾਂ ਕੱਢੀਆਂ, ਮੈਂ ਕਿਹਾ ਸਰਪੰਚ ਇੱਕ ਵਾਰੀ ਜਵਾਕ ਮਿਲਾ ਦੇ। ਮੈਂ ਮਿਲਾਇਆ ਵੀ ਜੀ ਦੋ ਵਾਰੀ ਤੀਰਥ ਨੂੰ ਮਾਲੇ ਵਾਲੇ ਨੂੰ ਕਹਿ ਕੇ ਜੀ, ਪਰ ਉਹ ਆਦੀ ਉਹ ਤੀਰਥ ਉਹਨਾਂ ਦੇ ਮਾਲੇ ਵਾਲਿਆਂ ਦੀ ਲੱਗੀ ਵੀ ਸੀ, ਤੁਹਾਨੂੰ ਪਤਾ ਉਦੋਂ ਸਰਕਾਰਾਂ ਦਾ ਉਹ ਜਿਹਾ ਸੀਗਾ ਜੀ ਕੰਮ।
ਇੱਕ ਦੋ ਵਾਰੀ ਮਿਲੇ, ਮੁੜ ਕੇ ਉਹਨੇ ਬੱਚਾ ਨਹੀਂ ਦਿੱਤਾ ਜੀ ਇਹਨਾਂ ਨੂੰ।
ਫਿਰ ਮੈਂ ਕਿਹਾ ਵੀ ਆ ਸਾਡੀ ਗੋਲੀ ਚਲਾਏਗਾ ਤੂੰ ਯਾਰ, ਸਾਨੂੰ ਲੜਾਏਗਾ, ਸਾਡੀ ਦੁਸ਼ਮਣੀ ਪੈ ਜੂਗੀ।
ਹੂੰ
ਉਦੋਂ ਮੁੜ ਕੇ ਮੈਂ ਤੀਰਥ ਨੂੰ ਨਹੀਂ ਬਾਈ, ਗੁਰੂ ਘਰ ਖੜਾ, ਮੈਂ ਛੇਵੇਂ ਪਾਤਸ਼ਾਹ ਦੇ ਦਰ ਤੇ ਖੜਾ, ਸਮਝ ਲਾ ਰੱਬ ਦੇ ਸਾਹਮਣੇ ਖੜਾ।
ਹੂੰ
ਮੈਂ ਨਹੀਂ ਤੀਰਥ ਨੂੰ ਮਾਲੇ ਵਾਲੇ ਨੂੰ ਬੁਲਾਇਆ। ਮੈਂ ਕਿਹਾ ਤੂੰ ਹੋਏਗਾ ਯਾਰ ਆਪਦੇ ਘਰੇ ਹੋਏਗਾ, ਜਿਹੜਾ ਤੂੰ ਦੋਨਾਂ ਜੀਆਂ ਦਾ ਨਹੀਂ ਮੇਲ ਕਰਾ ਸਕਦਾ ਯਾਰ, ਆਪਾਂ ਫਿਰ ਹੋਰ ਇਹਦੀ ਪੰਚਾਇਤ ਕੀ ਕਰ ਦਾਂਗੇ ਆਪਾਂ, ਇਹ ਜੀ ਆਪਣੀ ਲੀਡਰੀ ਤੋਂ ਕੀ ਲੈਣਾ ਯਾਰ।
ਹੂੰ ਨਹੀਂ ਕੋਈ ਨਾ ਜੀ, ਅਸੀਂ ਵੀ ਕੋਸ਼ਿਸ਼ ਕਰਾਂਗੇ ਤੇ ਪੰਚਾਇਤੀ ਤੌਰ ਤੇ ਵੀ ਬਾਈ ਹੁਣੀ ਬੇਨਤੀ ਕਰੀ ਜਾ ਰਹੇ ਆ ਸਾਰੇ, ਤੇ ਅਸੀਂ ਵੀ ਕਹਿੰਦੇ ਆ ਜੇ ਬਾਪੂ ਦੱਸਦਾ ਵੀ ਇਹਦੀ ਵਾਈਫ ਪਹਿਲਾਂ ਕਿਤੇ ਉਹਨੇ ਵਿਆਹ ਕਰਾਇਆ ਸੀ, ਤੋਰੀ ਸੀ, ਹੁਣ ਉਹ ਫੇਰ ਕਹਿੰਦੇ ਘਰੇ ਹੀ ਆ, ਵਾਪਸ ਆ ਗਈ ਆ। ਚਲੋ ਤਲਾਕ ਮਾਂ-ਬਾਪ ਦਾ ਹੁੰਦਾ, ਬੱਚਿਆਂ ਦਾ ਕਾਹਦਾ ਤਲਾਕ ਹੁੰਦਾ? ਅੱਜ ਵੀ ਜੇ ਸੇਵਕ ਦਾ ਪੁੱਤ ਸੇਵਕ ਕੋਲੇ ਆ ਜਾਵੇ, ਸੇਵਕ ਕੋਲੇ ਘਰ ਹੈਗਾ 3 ਮਰਲਿਆਂ ਦਾ, ਹਾਂ, ਤੇ ਜੇ ਕਿਤੇ ਇਹਨੂੰ ਵਿਚਾਰੇ ਨੂੰ ਇਸ ਉਮਰ 'ਚ ਸਹਾਰਾ ਮਿਲ ਜੇ ਪੁੱਤ ਦਾ, ਤੇ ਛੋਟੇ ਭਰਾ ਜਿਹੜਾ ਬੇਟਾ ਬਾਪ ਵੀਰ ਦਾ ਗੁਰਿੰਦਰ ਸਿੰਘ ਨਾਂ ਦੱਸਿਆ ਬਾਈ ਨੇ, ਤੇ ਅਸੀਂ ਤੈਨੂੰ ਵਿਸ਼ਵਾਸ ਦਿਵਾਉਂਦੇ ਹਾਂ ਤੇਰੀ ਪੜ੍ਹਾਈ ਦਾ ਜ਼ਿੰਮੇਵਾਰੀ ਅਸੀਂ ਚੱਕਾਂਗੇ ਔਰ ਤੈਨੂੰ ਕੱਲ੍ਹ ਨੂੰ ਕੋਈ ਨੌਕਰੀ ਵਗੈਰਾ ਵੀ ਦਵਾਵਾਂਗੇ।
ਬਾਈ ਅਸੀਂ ਜਾ ਕੇ ਮਿਹਨਤ ਵੀ ਕੱਢਿਆ ਵਾਂਗੇ ਉਹਦੀ ਯਾਰ।
ਹਜੇ ਤਾਂ ਚਲੋ ਉਮਰ 11-12 ਸਾਲਾਂ ਦੀ ਆ, ਪੜ੍ਹ ਲਿਖ ਜਾਂ ਜਿੰਨਾ ਪੜ੍ਹ ਲਿਖ ਸਕਦਾ ਅਸੀਂ ਤੇਰੀ ਪੂਰੀ ਸਪੋਰਟ ਕਰਾਂਗੇ, ਪਰ ਆਪਣਾ ਫਰਜ਼ ਪਛਾਣ ਆ ਕੇ ਆਪਣੇ ਬਾਪ ਨੂੰ ਆ ਕੇ ਸੰਭਾਲ, ਇਹਨੂੰ ਤੇਰੀ ਲੋੜ ਹੈ ਇਸ ਟਾਈਮ। ਤੇ ਅੱਜ ਬਾਈ ਹੁਣੀ ਗ੍ਰਾਮ ਪੰਚਾਇਤ ਦੱਦਾਹੂਰ ਤੋਂ, ਪਿੰਡ ਦੱਦਾਹੂਰ ਬਲਾਕ 2 ਮੋਗਾ ਪਿੰਡ ਦੀ ਪੰਚਾਇਤ ਵੱਲੋਂ ਲਿਖਾ ਕੇ ਲੈ ਕੇ ਆਏ ਨੇ, ਸਾਰੇ ਪੰਚਾਇਤ ਦੇ ਸਾਈਨ ਨੇ, ਬਾਕੀ ਸਾਬਕਾ ਸਰਪੰਚ ਨੇ ਬਾਈ ਜੀ, ਨਾਲ ਨੰਬਰਦਾਰ ਨੇ ਪਿੰਡ ਦੇ ਦੱਦਾਹੂਰ ਦੇ। ਤੇ ਹੁਣ ਸੇਵਕ ਸਿੰਘ ਨੂੰ ਅਸੀਂ ਇੱਥੇ supneya da ghar ਦਾਖਲ ਕਰ ਰਹੇ ਹਾਂ। ਬਾਕੀ ਤੁਸੀਂ ਅਰਦਾਸ ਕਰਿਓ ਵੀ ਕੁਛ ਐਸਾ ਪ੍ਰਮਾਤਮਾ ਵਿੱਧ ਬਣਾਉਣ ਵੀ ਇਹਦੀਆਂ ਅੱਖਾਂ ਦੀ ਇੱਕ ਅੱਖ ਤੋਂ ਵੀ ਦਿਖਣ ਲੱਗ ਜਾਵੇ ਨਾ ਇਹਨੂੰ, ਚਲੋ ਆਪਦੀ ਜ਼ਿੰਦਗੀ ਸੌਖੀ ਬਤੀਤ ਕਰ ਲੂ, ਕਿਉਂਕਿ ਜੇ ਅੱਖਾਂ ਨਹੀਂ ਤਾਂ ਜਹਾਨ ਨਹੀਂ। ਆਪਾਂ 5 ਮਿੰਟ ਅੱਖਾਂ ਬੰਦ ਕਰਕੇ ਜਾਂ ਪੱਟੀ ਬੰਨ੍ਹ ਕੇ ਅੱਖਾਂ ਤੇ ਬਤੀਤ ਕਰਕੇ ਤਾਂ ਦੇਖੀਏ ਵੀ ਕਿੱਦਾਂ ਦਾ ਮਹਿਸੂਸ ਹੁੰਦਾ ਸਾਨੂੰ। ਤੇ ਇਹ ਸੇਵਕ ਸਿੰਘ ਜਿਹੜਾ ਸਾਰੇ ਰੰਗ ਮਾਣਦਾ ਸੀ ਦੁਨੀਆ ਦੇ, ਜ਼ਿੰਦਗੀ ਦੇ, ਤੇ ਅੱਜ ਸਿਰਫ ਕਾਲਾ, ਸਿਰਫ ਕਾਲਾ ਹੀ ਨਜ਼ਰ ਆ ਰਿਹਾ ਚਾਰੇ ਪਾਸੇ। ਤੇ ਜਿਨ੍ਹਾਂ ਦੀ ਖਾਤਰ ਕੰਮਕਾਰ ਕੀਤਾ, ਮਿਹਨਤਾਂ ਕੀਤੀਆਂ, ਉਹਨਾਂ ਦੀ ਆਵਾਜ਼ ਸੁਣਨ ਨੂੰ ਵੀ ਤਰਸ ਜਾਂਦਾ ਕਿਸੇ।